ਅੱਜ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਅਸੀਂ ਯਾਦ ਕਰਦੇ ਹਾਂ। ਪ੍ਰਭੂ ਕੁੱਲ ਮਨੁੱਖ ਜਾਤੀ ਦੇ ਲਈ ਸੰਸਾਰ ਚ ਆਇਆ, ਨਾ ਕੋਈ ਖਾਸ ਜਾਤੀ ਦੇ ਲਈ, ਕੌਮ ਦੇ ਲਈ। ਉਸ ਪ੍ਰਭੂ ਦਾ ਜੋ ਦੁੱਖ ਭੋਗ ਨੂੰ ਅੱਜ ਅਸੀਂ ਯਾਦ ਕਰਦੇ ਹਾਂ। ਪ੍ਰਭੂ ਅਸਾਂ ਸਾਰਿਆਂ ਦੇ ਲਈ ਸਲੀਬ ਤੇ ਆਪਣੀ ਜਾਨ ਕੁਰਬਾਨ ਕਰ ਦਿੱਤਾ, ਤਾਂ ਕਿ ਅਸੀਂ ਨਾਸ਼ ਨਾ ਹੋਵੇ, ਸਗੋਂ ਜੀਵਨ ਪ੍ਰਾਪਤ ਕਰੇ। ਅੱਜ ਅਸੀਂ ਪ੍ਰਭੂ ਦੇ ਉਸ ਕਲਵਰੀ ਯਾਤਰਾ ਨੂੰ ਯਾਦ ਕਰਦੇ ਹਾਂ, ਜੋ ਸਾਡੇ ਪਾਪਾਂ ਦੇ ਸਲੀਬ ਨੂੰ ਆਪਣੇ ਮੋਢੇ ਤੇ ਰੱਖ ਕੇ ਯਿਸੂ ਸਲੀਬ ਤੇ ਟੰਗਿਆ ਗਿਆ। ਉੱਥੇ ਪ੍ਰਭੂ ਯਿਸੂ ਮਰ ਕੇ ਤੀਸਰੇ ਦਿਨ ਜੀ ਉੱਠ ਕੇ ਸਾਡੇ ਲਈ ਜੀਵਨ ਪ੍ਰਦਾਨ ਕੀਤਾ। ਉਸ ਮਹਾਨ ਘਟਨੇ ਨੂੰ ਅੱਜ ਅਸੀਂ ਯਾਦ ਕਰਦੇ ਹਾਂ। ਅੱਜ ਪ੍ਰਭੂ ਯਿਸੂ ਸਾਨੂੰ ਵੀ ਸਿਖਾਉਂਦਾ ਹੈ, ਤੁਹਾਡੇ ਜੀਵਨ ਦੇ ਵਿੱਚ ਜੋ ਵੀ ਦੁੱਖ ਤਕਲੀਫ ਆਉਂਦਾ ਹੈ, ਜੋ ਵੀ ਪਰੇਸ਼ਾਨੀ ਆਉਂਦਾ ਹੈ, ਉਸ ਤੋਂ ਭੱਜਣਾ ਨਹੀਂ, ਉਹ ਸਹਿੰਦੇ ਹੋਏ ਆਪਣੀ ਜ਼ਿੰਮੇਵਾਰੀਆਂ ਨੂੰ ਪੂਰਾ ਕਰੋ। ਪਰਿਵਾਰ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਦੇ ਪ੍ਰਤੀ ਦੁੱਖ ਸਹਿਣਾ ਹੈ, ਉਹਨਾਂ ਦੀ ਨੇਕੀ ਦੇ ਰਾਹ ਤੇ ਚੱਲਣ ਦੇ ਲਈ ਉਹਨਾਂ ਦੀ ਅਗਵਾਈ ਕਰਨਾ ਹੈ, ਉਹਨਾਂ ਦੇ ਜੋ ਜ਼ਿੰਮੇਵਾਰੀਆਂ ਵਫਾਦਾਰੀ ਨਾਲ ਪੂਰਾ ਕਰਦੇ ਹੋਏ ਬੱਚਿਆਂ ਨੂੰ ਪਿਆਰ ਦੇ ਰਾਹ ਤੇ ਚੱਲਣ ਦੇ ਲਈ ਸਿਖਾਉਣਾ ਹੈ। ਇਸੇ ਤਰ੍ਹਾਂ ਆਪਣੇ ਦੇਸ਼ ਦਾ ਇੱਕ ਚੰਗਾ ਨਾਗਰਿਕ ਬਣਨ ਦੇ ਲਈ ਉਹਨਾਂ ਬੱਚਿਆਂ ਨੂੰ ਪ੍ਰੇਰਣਾ ਦੇਣਾ ਹੈ। ਅੱਜ ਉਸ ਮਹਾਨ ਪਰਮੇਸ਼ਰ ਪ੍ਰਭੂ ਯਿਸੂ ਸਾਨੂੰ ਸਿਖਾਉਂਦਾ ਹੈ, ਤੁਸੀਂ ਆਪਣੇ ਵੈਰੀਆਂ ਨੂੰ ਪਿਆਰ ਕਰੋ, ਸਤਾਉਣ ਵਾਲਿਆਂ ਦੇ ਲਈ ਪ੍ਰਾਰਥਨਾ ਕਰੋ। ਜੇਕਰ ਪ੍ਰਭੂ ਯਿਸੂ ਦੇ ਇਸ ਨਕਸ਼ੇ ਕਦਮੇ ਤੇ ਅਸੀਂ ਚੱਲਾਂਗੇ, ਸਾਡੇ ਪਰਿਵਾਰ, ਸਾਡੇ ਸਮਾਜ ਸੁਰਗ ਬਣ ਜਾਣਗੇ, ਜਿੱਥੇ ਸ਼ਾਂਤੀ ਹੈ, ਪਿਆਰ ਹੈ, ਏਕਤਾ ਹੈ। ਮੇਰੀ ਪ੍ਰਾਰਥਨਾ ਹੈ ਕਿ ਸਾਡੇ ਭਾਰਤ ਦੇਸ਼ ਵਿੱਚ, ਸਾਡੇ ਪੰਜਾਬ ਪ੍ਰਦੇਸ਼ ਵਿੱਚ ਸਾਰੇ ਲੋਕ, ਸਾਰੇ ਧਰਮ ਦੇ ਲੋਕ ਇਸੇ ਤਰ੍ਹਾਂ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹਿਣ। ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਜੈ ਯਿਸੂ ਮਸੀਹ ਦੀ।
ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋ ਸਮੂਹ ਮਾਨਵ ਜਾਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ, ਉਸ ਦਿਨ ਨੂੰ ਯਾਦ ਕਰਦੇ ਹੋਏ ਡਾਇਸਿਸ ਆਫ ਜਲੰਧਰ ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਪ੍ਰਿਆਟੀ, ਜੋ ਇੱਥੋਂ ਦੇ ਡੀਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਕੱਢੀ ਜਾ ਰਹੀ ਆ। ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਗਿਰਜਾ ਘਰ ਡੜਵਾਂ ਘਰ ਤੋਂ ਚੱਲ ਕੇ ਸੰਤਨੀ ਤਰੇਜਾ ਗਿਰਜਾ ਘਰ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ ਔਰ ਸਾਰੀ ਕਲੀਸਿਆ ਨੇ, ਮਸੀਹ ਭਾਈਚਾਰੇ ਨੇ ਅੱਜ ਰੋਜ਼ਾ ਰੱਖਿਆ ਹੋਇਆ ਹੈ ਔਰ ਪ੍ਰਭੂ ਯਿਸੂ ਮਸੀਹ ਦੇ ਕੋਲ ਪੂਰੀ ਮਾਨਵ ਜਾਤੀ ਦੇ ਲਈ ਅਰਦਾਸ ਪ੍ਰਾਰਥਨਾਵਾਂ ਕਰ ਰਹੇ ਹਨ। ਇਸੇ ਤਰੀਕੇ ਦੇ ਨਾਲ ਸਤਿਕਾਰਯੋਗ ਫਾਦਰ ਜੀ ਨੇ ਪਹਿਲਾਂ ਪੂਰੇ ਭਾਰਤ ਦੇਸ਼, ਪੰਜਾਬ ਪ੍ਰਦੇਸ਼ ਤੇ ਫਿਰ ਆਪਣੇ ਜ਼ਿਲ੍ਹੇ ਲਈ, ਆਪਣੇ ਲੋਕਾਂ ਦੇ ਲਈ, ਨੇਤਾਵਾਂ ਦੇ ਲਈ ਤੇ ਜਿਹੜੇ ਸਾਡੇ ਐਡਮਿਨਿਸਟ੍ਰੇਟਰ ਨੇ, ਸਾਰਿਆਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਨੇ ਕਿ ਪ੍ਰਭੂ, ਤੂੰ ਸਭ ਨੂੰ ਆਪਣੇ ਪਿਆਰ ਦੇ ਨਾਲ ਆਪਣੇ ਵੱਲ ਖਿੱਚਿਆ ਔਰ ਅੱਜ ਉਸ ਤੇਰੇ ਦਿਨ ਨੂੰ ਬੜੇ ਸ਼ਾਂਤੀਪੂਰਵਕ ਤੇ ਵਧੀਆ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਕੇ ਗੁੱਡ ਫਰਾਈਡੇ ਨੂੰ ਅਸੀਂ ਦੁੱਖ ਭੋਗ ਯਾਤਰਾ ਜੋ ਹੈ ਉਹ ਕੱਢ ਰਹੇ ਹਾਂ।